ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ ਤਾਂ ਬਰਗਾੜੀ ਰਸਤੇ ਦੇ ਵਿੱਚ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਕਰਦੇ ਆ ਵਪਾਰ ਦਾ ਕੰਮ ਤੇ ਇਹਨਾਂ ਕੋਲ ਝੋਟੀਆਂ ਆਉਂਦੀਆਂ ਵਿਕਰੀ ਵਾਲੀਆਂ। ਬਿਨਾਂ ਸ਼ੱਕ ਬਹੁਤ ਵਾਰ ਇਹ ਗੱਲ ਦਾ ਜ਼ਿਕਰ ਕੀਤਾ ਵੀ ਇਸ ਵੀਰ ਕੋਲ ਜਿਹੜੀਆਂ ਝੋਟੀਆਂ ਆਉਂਦੀਆਂ ਉਹ ਅਲੱਗ ਥਾਂ ਤੋਂ ਕੱਟੀਆਂ ਝੋਟੀਆਂ ਦੇ ਮਾਮਲੇ 'ਚ ਆਪਾਂ ਘੱਟ ਹੀ ਦਿਖਾ ਸਕੇ ਹਾਂ, ਕਿਉਂਕਿ ਇਹ ਨਗ ਬਹੁਤ ਸੋਹਣੇ ਖਰੀਦ ਕੇ ਲਿਆਉਂਦਾ। ਅੱਜ ਮਨ ਖੁਸ਼ ਹੋਊਗਾ ਜਿਹੜੇ ਵੀਰ ਚੰਗੇ ਪਸ਼ੂਆਂ ਨੂੰ ਪਸੰਦ ਕਰਦੇ ਆ। ਪਸ਼ੂ ਖਰੀਦਣਾ ਉਹ ਤੁਸੀਂ ਆਪਦੀ, ਹਰੇਕ ਵੀਰ ਨੇ ਆਪਦੀ ਗੁੰਜਾਇਸ਼ ਦੇਖਣੀ ਆ ਜਾਂ ਪੜਤਾ ਦੇਖਣਾ, ਪਰ ਸੋਹਣਾ ਪਸ਼ੂ ਦੇਖ ਕੇ ਮਨ ਜ਼ਰੂਰ ਹਰੇਕ ਪਸ਼ੂ ਪਾਲਕ ਦਾ ਖੁਸ਼ ਹੁੰਦਾ। ਅੱਜ ਦੀ ਵੀਡੀਓ ਦੇ ਤਿੰਨ ਨਗ ਆ, ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜੀ ਝੋਟੀ ਪਸੰਦ ਆ ਜੂਗੀ ਉਹਦੀ ਤਸੱਲੀ ਕਰਿਓ, ਆ ਕੇ ਦੇਖਿਓ ਤੇ ਸਮਝ ਕੇ ਖਰੀਦ ਲਿਓ। ਆਓ ਪਹਿਲੇ ਨੰਬਰ ਵਾਲੀ ਕੱਟੀ ਤੋਂ ਸ਼ੁਰੂਆਤ ਕਰਦੇ ਹਾਂ। ਪੁੰਨੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਹੋਏ ਤਾਂ ਲੇਟ ਆ ਪਰ ਐਂਟਰੀ ਸੋਹਣੀ ਹੈ, ਪਸ਼ੂ ਸੋਹਣੇ ਖਰੀਦੇ ਆ।
ਸੋਹਣੇ ਤਾਂ ਕਰਕੇ ਤਾਂ ਲਿਆਂਦੀਆਂ ਜੀ, ਹੁਣ ਚੰਗੀਆਂ ਮਿਲਦੀਆਂ ਨਹੀਂ ਨਾ ਝੋਟੀਆਂ।
ਅੱਛਾ, ਤਾਂ ਹੀ ਲੇਟ ਹੋਏ ਆ। ਹੁਣ ਆਇਆ ਕਰਨਗੀਆਂ ਰੂਟੀਨ 'ਚ?
ਹਾਂ ਹਾਂ, ਹੁਣ ਆਇਆ ਕਰਨਗੀਆਂ ਜੀ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਦੱਸਦੀ ਕਿਵੇਂ?
ਦੰਦੋਂ ਖੀਰੀ ਹੈ ਜੀ ਇਹ।
ਕੀ ਰੇਟ ਰਹਿਣਾ ਪੁੰਨੂ ਇਹਦਾ?
ਰੇਟ ਇਹਦਾ 37,000 ਰੁਪਏ ਜੀ।
ਖੋਲ ਲੈਣ। ਸੋ ਦੋਸਤੋ, 37,000 ਰੇਟ ਆ, ਦੰਦੋਂ ਖੀਰੀ ਆ। ਥਣ ਪਹਿਲਾਂ ਦਿਖਾ ਦਿੰਨੇ ਆ, ਵੈਸੇ ਢਾਂਚੇ ਸੋਹਣੇ ਆ, ਥਣ ਵੀ ਸੋਹਣੇ ਹੁੰਦੇ ਆ। ਬਣਤਰ ਦੇਖਿਓ ਜੇ ਝੋਟੀ ਦੀ। 37,000 ਰੇਟ ਹੈ। ਪਲੀ ਪਲਾਈ ਝੋਟੀ ਹੈ। ਪਹਿਲਾਂ ਦੁੱਧ ਪੀਤਾ ਕਰਮਾਂ ਵਾਲੀ ਨੇ ਰੱਜਵਾਂ ਤੇ ਉਦੋਂ ਬਾਅਦ ਚ ਸੇਵਾ ਫੇਰ ਵੀ ਚੰਗੀ ਹੋਈ ਵੀ ਹੈ। ਸਟਰਕਚਰ ਦੇਖ ਲਓ, ਕੁੰਡੇ ਸਿੰਗ ਦੀ ਹੈ ਬਿਲਕੁਲ। ਲਿਆ ਬਾਈ। ਸੋ ਇਹਦਾ ਰੇਟ 37,000 ਹੈ। AI ਦੇ ਬਿਲਕੁਲ ਯੋਗ ਹੈ। ਸਾਉਣ ਭਾਦੋਂ ਦੇ ਵਿੱਚ ਮੱਝਾਂ ਜਿਹੜੀਆਂ ਉਹ ਨਵੇਂ ਦੁੱਧ ਹੁੰਦੀਆਂ ਤੇ ਉਦੋਂ ਆਸ ਹੈ ਵੀ ਇਹ ਵੀ ਜਿਹੜੀ ਉਹ ਝੋਟੀ ਨਵੇਂ ਦੁੱਧ ਹੋ ਜੂਗੀ, ਆਸ ਰਲ ਜੂਗੀ। ਸੋ ਜਿਹਨੂੰ ਪਸੰਦ ਆਵੇ ਦੋਸਤੋ, ਸਟਰਕਚਰ ਬੜਾ ਚੰਗਾ ਹੈ, ਸਿੰਗ ਬਿਲਕੁਲ ਛੋਟਾ, ਕੁੰਡਾ। ਇੱਕ ਹੋਰ ਝੋਟੀ ਇਹ ਤੋਂ ਸਿਰ ਕੱਢਵੀਂ ਹੈ। ਪੁੰਨੂ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਦੰਦੋਂ ਖੀਰੀ ਹੈ ਜੀ, ਹਜੇ 1 ਮਹੀਨਾ 2 ਮਹੀਨੇ ਘੱਟ ਹੈ ਇਹ 2 ਸਾਲਾਂ ਤੋਂ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ 43,000 ਰੁਪਏ ਜੀ।
ਖੋਲੀ। ਸੋ ਜਿਹੜਾ ਇਦੋਂ ਥੋੜੀ ਜਿਹੀ ਪੇਮੈਂਟ ਜ਼ਿਆਦਾ ਇਨਵੈਸਟ ਕਰ ਸਕਦਾ ਤਾਂ 43,000 ਰੁਪਏ ਦੇ ਵਿੱਚ ਇੱਕ ਤੁਹਾਨੂੰ ਨਗੀਨਾ ਦਿਖਾਊਂਗਾ। ਥਣ ਇਹਦੇ ਵੀ ਬਹੁਤ ਸੋਹਣੇ ਆ। ਲਿਆ ਬਾਈ, ਇਹਦੀ ਵੀ ਬਣਾਵਟ ਦੇਖਿਓ ਜੇ ਜਦੋਂ ਤੁਰਦੀ ਹੈ ਕਰਮਾਂ ਵਾਲੀ। ਰੇਟ ਦੇ ਹਿਸਾਬ ਤੇ ਸਾਰੀਆਂ ਝੋਟੀਆਂ ਤੁਹਾਨੂੰ ਚੰਗੀਆਂ ਲੱਗਣਗੀਆਂ ਤੇ ਲਾਸਟ ਉੱਤੇ ਤਾਂ ਇੱਕ ਡਾਇਮੰਡ ਪੀਸ ਹੀ ਹੈ।
ਸੋ 43,000 ਕੀਮਤ ਦੇ ਵਿੱਚ ਦੋਸਤੋ ਇਹ ਝੋਟੀ ਤੁਸੀਂ ਦੇਖ ਲਓ, ਕੱਦ ਕਾਠ ਦੇਖ ਲਓ ਜੇ, ਬਣਾਵਟ ਦੇਖਿਓ, ਦੰਦੋਂ ਖੀਰੀ ਹੈ, ਫੁੱਲ ਸੰਭੀ ਵੀ ਹੈ, ਬਹੁਤ ਸੋਹਣੀ ਝੋਟੀ, ਬਿਲਕੁਲ ਗੱਭਣ ਹੋਣ ਵਾਲੀ। ਇੰਨਾ ਕੁ ਬਾਡੀ weight ਹੈਗਾ, ਇਦਾਂ ਦਾ ਸਟਰਕਚਰ ਹੈ। ਅਗਲੇ ਸਾਲ ਦੇ ਵਿੱਚ ਕਰਮਾਂ ਵਾਲੀ ਲੱਖੋਂ ਟੱਪੂਗੀ ਜਦੋਂ ਸੂਣ ਦੇ ਨੇੜ ਆ ਗਈ। ਬਾਕੀ ਤੁਸੀਂ ਅੱਜ ਦੇ ਹਿਸਾਬ ਤੇ ਖਰੀਦ ਲਓ ਜੇ, ਪਰ ਫਿਊਚਰ ਮੱਝਾਂ ਦਾ ਬੜਾ ਚੰਗਾ ਹੈ। ਲੋ ਮੱਝ ਦੀ ਕੀਮਤ ਅੱਜ ਵੀ ਜ਼ਿਆਦਾ ਹੈ ਤੇ ਆਉਣ ਵਾਲੇ ਸਾਲਾਂ 'ਚ ਹੋਰ ਵੱਧਦੀ ਜਾਣੀ ਹੈ। ਬਹੁਤ ਸੋਹਣੀ ਝੋਟੀ ਇਹ ਵੀ ਤੁਸੀਂ ਦੇਖੋਗੇ। ਇੱਕ ਝੋਟੀ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਆ, ਨਗੀਨਾ ਹੀ ਹੈ ਦੋਸਤੋ ਹਰੇਕ ਪੱਖ ਤੋਂ, ਬਹੁਤ ਸੋਹਣੇ ਸਿੰਗ ਦੀ, ਚੰਗੇ ਕੱਦ ਕਾਠ ਦੀ। ਪੁੰਨੂ ਬਾਈ, ਦੰਦੋਂ ਕਿਵੇਂ ਇਹ?
ਇਹ ਵੀ ਦੰਦੋਂ ਖੀਰੀ ਹੈ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ 47,000 ਰੁਪਈਆ ਜੀ।
ਹੋਰ।
ਇਹ ਵੀ ਹਜੇ 2 ਸਾਲਾਂ ਨੂੰ 1 ਮਹੀਨੇ ਨੂੰ ਹੋਊਗੀ।
ਅੱਛਾ, 2 ਸਾਲਾਂ ਦੀ 1 ਮਹੀਨੇ ਨੂੰ ਹੋਊਗੀ।
ਹਾਂ, ਗਰੰਟੀ ਆ, ਜਿੱਥੋਂ ਆਈ ਆ ਭਲਾ ਉੱਥੇ ਪੁੱਛ ਲਿਆ ਜੀ, ਹੋਰ ਦੱਸੋ।
ਠੀਕ ਹੈ, ਹੋਰ। ਠੀਕ ਹੈ, ਤੋਰ ਦੇ। ਸੋ ਦੋਸਤੋ 47,000 ਰੇਟ ਹੈ। ਇਹ ਜੋੜੇ ਦਾ ਰੇਟ ਜਿਹੜਾ ਬਣਦਾ ਉਹ 90,000 ਬਣਦਾ, ਇਹਦਾ ਰੇਟ 47,000 ਹੈ। ਲਗਰ ਵਾਂਗੂ ਦੋਸਤੋ ਲੰਬੀ, ਕੱਦ ਕਾਠ ਵਾਲੀ ਤੇ ਪਿੱਠ ਪੁੜੇ ਦੀ ਸੋਹਣੀ ਝੋਟੀ ਹੈ। ਉੱਤੋਂ ਦੇਖੋ ਚੌਰਸ ਕਿੱਦਾਂ ਦੀ ਹੈ, ਤੇ ਜਦੋਂ ਇਦਾਂ ਦੀ ਝੋਟੀ ਮੱਝ ਬਣ ਕੇ ਸੂੰਦੀ ਹੈ ਫਿਰ ਕੀ ਕੀਮਤ ਹੁੰਦੀ ਉਹਦਾ ਅੰਦਾਜ਼ਾ ਤੁਸੀਂ ਹੁਣ ਵੀ ਲਾ ਸਕਦੇ ਹੋ। ਸਿੰਗ ਬਿਲਕੁਲ ਛੋਟਾ ਤੇ ਕੁੰਡਾ ਹੈ, ਢਾਂਚਾ ਤੁਹਾਡੇ ਸਾਹਮਣੇ ਹੈ। ਸੋ ਬਹੁਤ ਸੋਹਣੀਆਂ ਝੋਟੀਆਂ ਦੋਸਤੋ ਅੱਜ ਦੀ ਵੀਡੀਓ ਦੀਆਂ ਇਹ ਤਿੰਨ। ਵੈਸੇ ਤਾਂ ਇਹਦੇ ਕੋਲ ਸਾਰੇ ਨਗ ਹੀ ਵੀਰ ਕੋਲ ਚੰਗੇ ਹੁੰਦੇ ਆ, ਸੋਹਣੇ ਹੁੰਦੇ ਆ, ਪਰ ਅੱਜ ਕੁਛ ਗੱਲਬਾਤ ਹੋਰ ਹੀ ਹੈ, ਇਦਾਂ ਦੇ ਪਸ਼ੂ ਆ। ਬਾਕੀ ਆ ਕੇ ਦੇਖ ਲਓ ਜੇ, ਜਿਹੜਾ ਤੁਹਾਨੂੰ ਨਗ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰ ਲਿਓ ਜੇ। ਥਣ ਇਹਦੇ ਵੀ ਤੁਸੀਂ ਇੱਕ ਵਾਰ ਦੇਖ ਲਓ, ਚਾਰੇ ਪੂਰੀ ਵਿੱਥੀ ਤੇ ਹੈ। ਛੱਡੀ ਬਈ। ਉੱਤੋਂ ਦੋਸਤੋ ਇਹ ਝੋਟੀ ਦੀ ਚੌੜਾਈ ਦੇਖਿਓ ਜੇ ਤੁਸੀਂ, ਬਣਾਵਟ ਦੇਖੋ ਝੋਟੀ ਦੀ, ਜਿੰਨੀ ਕੁ ਉੱਪਰਲੇ ਹੱਡਾਂ ਦੀ ਖੁੱਲੀ ਓਨੀ ਕੁ ਬੈਕ ਸਾਈਡ ਤੋਂ ਵੀ ਇਹ ਖੁੱਲੀ ਝੋਟੀ। ਸਿੰਗ ਛੋਟਿਆਂ ਦੀ ਕੁੰਡਿਆਂ ਦੀ ਹੈ। ਇੱਕ ਝੋਟੀ ਇਹ ਦੇਖ ਸਕਦੇ ਹੋ ਤੁਸੀਂ। ਸਾਰੇ ਹੀ ਨਗ ਦਿਲ ਨੂੰ ਲੱਗਦੇ ਆ ਅੱਜ ਦੀ ਵੀਡੀਓ ਦੇ, ਤਿੰਨ ਹੀ ਨਗ ਆ ਪਰ ਤਿੰਨੇ ਹੀ ਨਗੀਨੇ ਆ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।